ਤਾਂ ਜਲੰਧਰ ਰੋਡ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਆ। ਜਿਸ ਤਰ੍ਹਾਂ ਨਾ ਵੇਖੋ ਜੀ, ਵੱਡੇ ਮਰੂਤੇ ਤੇ ਸਾਰੇ ਓਵਰਲੋਡ ਹੈ। ਕਿਸੇ ਕੋਲ ਕੋਈ ਲਾਇਸੈਂਸ ਨਹੀਂ, ਕੋਈ ਕਾਗਜ਼ ਨਹੀਂ, ਕੋਈ ਇੰਸ਼ੋਰੈਂਸ ਨਹੀਂ। ਇਹ ਬਹੁਤ ਮਨੁੱਖੀ ਜਾਨਾਂ ਲਈ ਬਹੁਤ ਘਾਤਕ ਨੇ। ਹੁਣ ਆਹ ਵੇਖੋ ਜੀ, ਜਿਨ੍ਹਾਂ ਨੂੰ ਮਤਲਬ ਕੋਈ ਗੱਲ, ਕੋਈ ਸੇਫਟੀ ਵਾਲੀ ਇਹਨਾਂ ਦੀ ਗੱਲ ਨਹੀਂ ਹੈਗੀ ਜੀ। ਹੁਣ ਆਹ ਵੇਖੋ ਜੀ, ਆਹ ਬਿਲਕੁਲ ਓਵਰਲੋਡ ਕੀਤਾ ਏ। ਇਹਨਾਂ ਦੇ ਉੱਤੇ ਨੰਬਰ ਹੀ ਕਿਸੇ ਨੇ ਲਿਆ ਨਾ ਅੱਗੇ ਨਾ ਪਿੱਛੇ। ਹੁਣ ਆਹ ਵੇਖੋ ਜੀ, ਇਹਦਾ ਕੀ ਬਣ ਰਿਹਾ ਜੀ। ਇਹਨਾਂ ਦੇ ਸਾਰਾ ਸਿਸਟਮ ਨੂੰ, ਜਿਹੜੀਆਂ ਚੀਜ਼ਾਂ ਦੀ ਮਨਾਹੀ ਆ, ਉਹੀ ਹੀ ਸਾਰੇ ਕੰਮ ਇਹਨਾਂ ਨੇ ਕੀਤੇ ਆ ਜੀ। ਕਿਸੇ ਦਾ ਨੰਬਰ ਨਹੀਂ ਹੈਗਾ, ਕਿਸੇ ਦੀ ਆਰਸੀ ਨਹੀਂ ਹੈਗੀ। ਔਰ ਮੈਨੂੰ ਤੇ ਇਹ ਮਹਿਸੂਸ ਹੁੰਦਾ ਵੀ ਜਿਹੜੇ ਚੋਰੀ ਚਾਰੀ ਮੋਟਰਸਾਈਕਲ ਹੁੰਦੇ ਨੇ, ਇਸ ਤਰ੍ਹਾਂ ਹੀ ਇਹ ਲੋਕ ਇਹਨਾਂ ਦਾ ਜੁਗਾੜ ਬਣਾ ਲੈਂਦੇ ਨੇ। ਬਾਰ-ਬਾਰ ਇਹਨਾਂ ਨੂੰ ਅਪੀਲ ਹੈ ਵੀ ਜਿਹੜੀਆਂ ਗੈਰ ਕਾਨੂੰਨੀ ਚੀਜ਼ਾਂ ਨੇ, ਜਿਨ੍ਹਾਂ ਤੇ ਮਨਾਹੀ ਹੈ, ਉਹਨਾਂ ਨੂੰ ਨਾ ਵਰਤੋ।